ਨਹੀਂ, ਉਹਨਾਂ ਨੇ।
ਸਰ, ਨਾਮ ਕੀ ਹੈ?
ਸਤੀਸ਼ ਜੈਨ।
ਸਰ, ਅੱਜ ਇੱਕ ਕਾਰਵਾਈ ਹੋਈ ਹੈ ਹਵੇਲੀ ਦੇ ਉੱਤੇ, ਕੀ ਕਾਰਵਾਈ ਹੋਈ ਹੈ?
ਅਸੀਂ ਹੈ ਨਾ ਜੀ ਇੱਥੇ ਸਟਰਕਚਰ, ਟੈਂਪਰੇਰੀ ਸਟਰਕਚਰ ਪਾ ਕੇ ਅਸੀਂ ਹਵੇਲੀ ਨੂੰ, ਪੰਜਾਬੀ ਕਲਚਰ ਨੂੰ, ਰੈਵਨਿਊ ਨੂੰ ਪ੍ਰਮੋਟ ਕਰ ਰਹੇ ਪੰਜਾਬ ਦੇ ਵਿੱਚ। ਲੇਕਿਨ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਸਰਕਾਰ ਸਾਡਾ ਕੋਈ ਬਿਜ਼ਨਸਮੈਨ ਦੇ ਜਿਹੜੇ ਹੈਗੇ ਆ ਨਾ, ਉਹ ਨੋਟ ਗੁੱਡ, ਉਹਨਾਂ ਨੇ ਅੱਛਾ ਨਹੀਂ ਕੀਤਾ ਜੀ। ਅਸੀਂ ਅਸੀਂ ਪੰਜਾਬ ਦਾ ਰੈਵਨਿਊ, ਪੰਜਾਬ ਦਾ ਕਲਚਰ ਹਵੇਲੀ ਗਰੁੱਪ ਨੇ ਸੰਭਾਲਿਆ ਦਾ। ਲੋਕ ਯੂਪੀ ਵੱਲ ਭੱਜ ਰਹੇ, ਸਾਰੇ ਇੰਡਸਟਰੀਲਿਸਟ ਜਿੰਨੇ ਦੇਖੋ ਉਹ ਸਭ ਯੂਪੀ ਵੱਲ ਜਾ ਰਹੇ ਆ। ਸਾਨੂੰ ਵੀ ਮਜਬੂਰ ਕਰ ਰਹੇ ਆ ਕਿ ਪੰਜਾਬ 'ਚ ਬਿਜ਼ਨਸ ਨਾ ਕਰੋ, ਤੁਸੀਂ ਯੂਪੀ ਜਾਓ। ਇਹਨਾਂ ਨੂੰ ਸ਼ਹਿਰ ਦੇ ਵਿੱਚ ਇਹ ਟੈਂਪਰੇਰੀ ਸਟਰਕਚਰ ਨਜ਼ਰ ਆ ਗਿਆ। ਸ਼ਹਿਰ ਦੇ ਵਿੱਚ ਸੋ ਮੈਨੀ ਇਲੀਗਲ ਬਿਲਡਿੰਗਸ ਹੈ, ਕਿਸੇ ਨੂੰ ਕੋਈ ਬਿਲਡਿੰਗ ਨਜ਼ਰ ਨਹੀਂ ਆ ਰਹੀ। ਜੋ ਜਾਂ ਤੇ ਮਜ਼ਾ ਤਦ ਹੈਗਾ ਵਾ ਜੇ ਕਾਰਪੋਰੇਸ਼ਨ ਪਹਿਲੇ ਉੱਥੇ ਕਾਰਵਾਈ ਕਰਕੇ ਫਿਰ ਇੱਥੇ ਕਾਰਵਾਈ ਕਰਨ ਆਉਂਦੇ। ਜਿਹੜਾ ਬੰਦਾ ਸ਼ਰੀਫ ਹੈਗਾ ਵਾ, ਜਿਹੜਾ ਨਹੀਂ ਬੋਲਦਾ, ਉਹਦੀ ਚੱਕ ਕੇ ਕਾਰਵਾਈ ਕਰਤੀ ਇਹਨਾਂ ਨੇ।
ਇਸ ਬਾਰੇ ਤੁਹਾਨੂੰ ਪਹਿਲੇ ਕੋਈ ਨੋਟਿਸ ਜਾਂ ਕੁਝ ਮਿਲੇ?
ਨਾ ਜੀ ਨਾ, ਕੁਝ ਕੋਈ ਨੋਟਿਸ ਨਹੀਂ ਜੀ, ਕੋਈ ਕੁਝ ਨਹੀਂ ਜੀ।
ਨਹੀਂ, ਕੋਈ ਗੱਲਬਾਤ ਵੀ ਨਹੀਂ ਹੋਈ ਪਹਿਲਾਂ?
ਨਾ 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 ਨਾ, ਕੁਝ ਨਹੀਂ।
ਤੇ ਕਾਰਨ ਕੀ ਕੀ ਕਿਹਾ ਗਿਆ ਉਹਨਾਂ ਵੱਲੋਂ?
ਨਹੀਂ, ਕੁਝ ਵੀ ਨਹੀਂ ਆਏ, ਡਿਚ ਮਸ਼ੀਨਾਂ ਲੈ ਕੇ ਬਸ ਢਾਣਾ ਚਾਲੂ ਕਰਤਾ ਜੀ ਉਹਨਾਂ ਨੇ। ਅਸੀਂ ਕੁਝ ਨਹੀਂ ਬੋਲੇ।
ਕੋਈ ਗੱਲਬਾਤ ਨਹੀਂ ਤੁਹਾਡੇ ਨਾਲ ਪਹਿਲਾਂ ਕੀਤੀ?
ਨਾ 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 ਨਾ, ਕੁਛ ਨਹੀਂ, ਕੁਛ ਨਹੀਂ, ਕੁਛ ਕੁਛ ਨਹੀਂ, ਕੁਛ ਨਹੀਂ।
ਕੋਈ ਅਫਸਰ ਸਾਹਿਬਾਨ ਜਾਂ ਕੋਈ ਪਹਿਲੇ ਨੋਟਿਸ ਜਾਂ ਕੁਝ?
ਉਹਨਾਂ ਨੇ ਕਾਗਜ਼ੀ ਪੱਤਰੀ ਆਪਣਾ ਘਰ ਪੂਰਾ ਕਰ ਹੀ ਲੈਂਦੇ ਆਫੀਸਰ, ਨੋਟਿਸ ਕੱਢ ਕੇ ਤਾਂ ਕੋਸ਼ਿਸ਼ ਕਰ ਦਿੰਦੇ ਕਿ ਅਸੀਂ ਦੇ ਦਿੱਤਾ। ਸਾਡੀ ਕੋਈ ਨੌਲੇਜ ਨਹੀਂ, ਕੁਛ ਨਹੀਂ। ਅੱਜ ਛੇ ਮਹੀਨੇ ਹੋ ਗਏ ਬੰਦ ਹੈ, ਅੱਜ ਤੱਕ ਕਦੀ ਆ ਕੇ ਜੇ ਰੁਕਾਣਾ ਸੀਗਾ, ਅਸੀਂ ਕੋਈ ਇਲੀਗਲ ਕੰਮ ਕਰਦੇ ਪਏ ਸੀਗੇ ਤਾਂ ਪਹਿਲੇ ਆ ਕੇ ਰੁਕਾਉਂਦੇ। ਹੁਣ ਸਾਡੀ ਦੋ ਦਿਨ ਬਾਅਦ ਓਪਨਿੰਗ ਸੀਗੀ ਤਾਂ ਦੋ ਦਿਨ ਬਾਅਦ ਇਹ ਕਰਤਾ ਜੀ ਉਹਨਾਂ ਨੇ।
ਹੁਣ ਸਰ, ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤਾ ਜਾਊਗਾ?
ਨਹੀਂ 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 ਨਹੀਂ, ਅਸੀਂ ਕੀ ਐਕਸ਼ਨ ਲੈਣਾ? ਅਸੀਂ ਤਾਂ ਯੂਪੀ ਦੀ ਤਿਆਰੀ ਕਰਾਂਗੇ ਜੀ, ਹੁਣ ਯੂਪੀ ਜਾਵਾਂਗੇ, ਪੰਜਾਬ ਛੱਡਾਂਗੇ, ਯੂਪੀ ਜਾਵਾਂਗੇ ਜੀ।
ਕਿਹੜੀ ਛਿਆਹਠ ਫੁੱਟੀ ਰੋਡ ਦੇ ਉੱਤੇ ਹਵੇਲੀ ਦੇ ਉੱਤੇ ਕਾਰਵਾਈ ਕੀਤੀ ਗਈ ਨਗਰ ਨਿਗਮ?
ਉਹਦੇ ਸਾਰੇ ਨੋਟਿਸ ਦਿੱਤੇ ਹੋਏ ਆਪਾਂ ਪਹਿਲਾਂ ਹੀ, ਉਹਨਾਂ ਦੇ ਈਵਨ ਸਾਈਨ ਕਰਾਏ ਹੋਏ, ਸਪੀਡ ਪੋਸਟ ਕੀਤੇ ਹੋਏ ਆ। ਉਹਨਾਂ ਨੇ ਲੈਣ ਤੋਂ ਮਨਾ ਕਰਤਾ ਸੀਗਾ, ਸਪੀਡ ਪੋਸਟ ਕੀਤੇ ਹੋਏ ਆ। ਪ੍ਰੋਪਰ ਡਾਕੂਮੈਂਟੇਸ਼ਨ ਹੋਣ ਤੋਂ ਬਾਅਦ, ਮਾਨਯੋਗ ਕਮਿਸ਼ਨਰ ਜੀ ਦੇ ਆਰਡਰ ਲੈਣ ਤੋਂ ਬਾਅਦ ਹੀ ਕਾਰਵਾਈ ਕੀਤੀ ਗਈ ਹੈ ਰੂਲਾਂ ਦੇ ਅਨੁਸਾਰ।
ਮੈਮ, ਉਹਨਾਂ ਕੋਲੋਂ ਜਦੋਂ ਮਾਲਕ ਕੋਲ ਪੁੱਛਿਆ ਗਿਆ, ਉਹਨਾਂ ਦਾ ਕਹਿਣਾ ਹੈ ਅਸੀਂ ਕੋਈ ਸਾਨੂੰ ਕੋਈ ਪਹਿਲੇ ਨੋਟਿਸ ਨਹੀਂ ਆਇਆ ਸੀ, ਕੋਈ ਸਾਨੂੰ ਪਤਾ ਹੀ ਨਹੀਂ ਸੀ ਇਸ ਬਾਰੇ।
ਹੁਣ ਮੌਕੇ ਤੇ ਉਹ ਕੁਝ ਵੀ ਕਹੀ ਜਾਣਾ, ਆਪਾਂ ਤੇ ਸਾਰਾ ਕੁਝ ਦਿੱਤਾ ਹੈ, ਸਾਰਾ ਕੁਝ ਕੀਤਾ ਹੈ।
ਇਹ ਅ, ਕਹਿੰਦੇ ਨੇ ਸਰਕਾਰੀ ਗੱਡੀ ਦੇ ਉੱਤੇ ਵੀ ਉਹਨਾਂ ਵੱਲੋਂ
ਹਾਂ, ਗੱਡੀ ਉਹਨਾਂ ਦਾ ਕਾਫੀ ਨੁਕਸਾਨ ਕਰਤਾ ਉਹਨਾਂ ਨੇ, ਸਾਡੇ ਇੱਕ ਬੰਦੇ ਨੂੰ ਸੱਟ ਵੀ ਲੱਗ ਗਈ ਹੈ।
ਜੀ।
ਤੇ
ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤਾ ਜਾਊਗਾ ਉਹਨਾਂ ਤੇ?
ਹਾਂ, ਅਸੀਂ ਕਰ ਰਹੇ ਹਾਂ ਰਿਪੋਰਟ ਅਜੇ।